ਸਲਾਮ, ਸਵਾਗਤ ਹੈ ਤੁਹਾਡਾ Adrishyam(ਪੰਜਾਬੀ) ਤੇ ਸਾਡੇ ਫੇਸਬੁੱਕ ਪੇਜ Adrishyam ਤੇ। ਅੱਜ ਆਪਾਂ ਗੱਲ ਕਰਾਂਗੇ Chronovisor ਬਾਰੇ। Chronovisor ਇੱਕ ਐਸੀ ਮਸ਼ੀਨ ਸੀ, ਜਿਵੇਂ ਤੁਸੀਂ ਸੁਣਿਆ ਹੋਣਾ Time Travel, ਹੈ ਨਾ, ਵੀ Time Travel ਦੇ ਵਿੱਚ ਆਪਾਂ ਐਕਸਪੈਕਟ ਕਰਦੇ ਹਾਂ ਵੀ ਇੱਕ ਬੰਦਾ ਇਸ ਸਮੇਂ ਤੋਂ ਪੁਰਾਣੇ ਸਮੇਂ ਦੇ ਵਿੱਚ ਜਾਂ ਇਸ ਸਮੇਂ ਤੋਂ ਆਉਣ ਵਾਲੇ ਸਮੇਂ ਦੇ ਵਿੱਚ ਕਿਤੇ ਨਾ ਕਿਤੇ ਟ੍ਰਾਂਜ਼ਿਟ ਹੋ ਸਕਦਾ, ਇੱਥੇ ਤੋਂ ਉੱਥੇ ਜਾ ਸਕਦਾ ਹੈ, ਪੁਰਾਣੇ ਯੁੱਗ 'ਚ ਜਾ ਵੀ ਸਕਦਾ ਹੈ, ਅੱਗੇ ਜਿਹੜਾ ਆਉਣ ਵਾਲਾ ਸਮਾਂ ਹੈ ਉਹਦੇ 'ਚ ਵੀ ਜਾ ਸਕਦਾ। ਇਹਨੂੰ ਕਿਹਾ ਜਾਂਦਾ Time Travel. ਤਾਂ ਉਹ ਜਿਹੜਾ Chronovisor ਹੈ, ਉਹ Time Travel ਕਿਸੇ ਨੂੰ ਤਾਂ ਨਹੀਂ ਕਰਵਾ ਪਾਉਂਦਾ, ਉਹ ਪੁਰਾਣੀਆਂ ਘਟਨਾਵਾਂ ਨਾਲ ਜੁੜੀਆਂ ਕੁਛ ਯਾਨੀ ਯਾਦਗਾਰਾਂ ਨੇ, ਉਹਨਾਂ ਦੇ ਬੇਸ ਦੇ ਉੱਤੇ ਪੁਰਾਣੇ ਸਮੇਂ ਦੀਆਂ ਕੁਝ ਫੋਟੋਆਂ ਵੀ ਖਿੱਚ ਸਕਦਾ, ਪੁਰਾਣੇ ਸਮੇਂ 'ਚ ਜੋ ਵਾਪਰਿਆ ਉਹਦੀਆਂ ਵੀਡੀਓਜ਼। ਮਤਲਬ ਫਿਊਚਰ 'ਚ ਨਹੀਂ ਉਹ ਜਾ ਸਕਦਾ, ਉਹ ਪਾਸਟ ਦੇ ਵਿੱਚ ਜਾ ਸਕਦਾ ਏ ਤੇ ਉਹ ਜਿਹੜਾ ਹੈਗਾ ਪਾਸਟ ਦੇ ਵਿੱਚੋਂ ਵੀਡੀਓਜ਼ ਜਾਂ ਫੋਟੋਜ਼ ਲਿਆ ਕੇ ਪੇਸ਼ ਕਰ ਸਕਦਾ ਏ Chronovisor ਜਿਹੜਾ, ਉਹਦੇ ਵਿੱਚ ਕੈਮਰਾ ਤੇ ਹੋਰ ਇਸ ਤਰ੍ਹਾਂ ਦੀਆਂ ਕਈ ਮਸ਼ੀਨਜ਼ ਲੱਗੀਆਂ ਹੋਈਆਂ ਨੇ। ਉਹ ਬਕਾਇਦਾ ਸਾਇੰਟਿਸਟ ਬੰਦਿਆਂ ਨੇ ਬਣਾਇਆ ਸੀ। ਉਹ ਮਸ਼ੀਨ ਇਸ ਟਾਈਮ ਜਿਹੜੀ ਹੈਗੀ ਆ ਵੈਟੀਕਨ ਦੇ ਵਿੱਚ ਪਈ ਹੈ, ਜਿਹੜਾ ਕ੍ਰਿਸਚੀਅਨਿਟੀ ਦਾ ਸਭ ਤੋਂ ਵੱਡਾ ਰਿਲੀਜੀਅਸ ਸੈਂਟਰ ਹੈ। ਜਿਵੇਂ ਕਿ ਆਪਣੇ ਸਿੱਖ ਪੰਥ ਦੇ ਵਿੱਚ ਆਪਾਂ ਗੱਲ ਕਰਦੇ ਹਾਂ ਪੰਜ ਤਖਤਾਂ ਦੀ, ਅਕਾਲ ਤਖਤ ਸਾਹਿਬ ਆਪਣੇ ਜਿਹੜੇ ਸਭ ਤੋਂ ਵੱਡੀ ਧਾਰਮਿਕ ਸੰਸਥਾ ਏ, ਜਾਂ ਹਿੰਦੂ ਧਰਮ ਦੇ ਵਿੱਚ ਜਿਹੜੇ ਨੇ ਪੀਠ ਨੇ, ਜਿਹੜੇ ਧਰਮ ਪੀਠ ਨੇ, ਹੈਨਾ, ਇਸ ਤਰ੍ਹਾਂ ਉਹਨਾਂ ਦੇ ਜਿਵੇਂ ਜਥੇਦਾਰ ਸਾਹਿਬ ਹੁੰਦੇ ਨੇ ਆਪਣੇ ਅਕਾਲ ਤਖਤ ਦੇ, ਐਵੇਂ ਪੀਠਾਂ ਦੇ ਜਿਹੜੇ ਹੁੰਦੇ ਨੇ ਸ਼ੰਕਰਾਚਾਰਿਆ ਕਿਹਾ ਜਾਂਦਾ ਉਹਨਾਂ ਨੂੰ ਹਿੰਦੂ ਧਰਮ ਦੇ ਲੀਡਰ ਨੂੰ। ਐਵੇਂ ਹੀ ਪੋਪ ਹੁੰਦਾ ਕ੍ਰਿਸਚੀਅਨਿਟੀ ਦਾ, ਉਹ ਪੋਪ ਜਿਹੜਾ ਵੈਟੀਕਨ ਸਿਟੀ ਦੇ ਵਿੱਚ ਰਹਿੰਦਾ, ਉਹ ਜਿਹੜੀ ਈਸਾਈਅਤ ਦਾ ਸਭ ਤੋਂ ਵੱਡਾ ਧਾਰਮਿਕ ਸਥਾਨ ਹੈ, ਕੇਂਦਰ ਹੈ, ਜਿੱਥੇ ਤੋਂ ਈਸਾਈਅਤ ਦੀ ਮਿਸ਼ਨਰੀ ਵਰਕ ਚੱਲਦਾ, ਉਸ ਜਗ੍ਹਾ ਤੇ ਵੈਟੀਕਨ 'ਚ ਪਈ ਹੈ। ਇਹ ਡਿਸਐਸੈਂਬਲ ਕਰ ਦਿੱਤੀ ਗਈ ਸੀ, ਯਾਨੀ ਉਹ ਖਰਾਬ ਨਹੀਂ ਕੀਤੀ ਗਈ, ਖਤਮ ਨਹੀਂ ਕੀਤੀ ਗਈ, ਤੋੜੀ ਨਹੀਂ ਕੀਤੀ ਗਈ, ਤਬਾਹ ਨਹੀਂ ਕੀਤੀ ਗਈ, ਉਹਨੂੰ ਡਿਸਐਸੈਂਬਲ ਕਰਕੇ, ਮਤਲਬ ਉਹਦੇ ਪੁਰਜੇ ਪੁਰਜੇ ਵੱਖਰੇ ਕਰਕੇ ਖੋਲ ਕੇ ਰੱਖ ਦਿੱਤੀ ਗਈ ਤਾਂ ਕਿ ਇਹਦਾ ਕੋਈ ਮਿਸਯੂਜ਼ ਨਾ ਹੋ ਜਾਵੇ। ਉਹ ਮਸ਼ੀਨ ਦੇ ਨਾਲ ਪਹਿਲੀ ਵਾਰ ਜੀਸਸ ਕ੍ਰਾਈਸਟ ਦੀ ਓਰੀਜਨਲ ਫੋਟੋ ਖਿੱਚੀ ਗਈ ਸੀ, ਬਟ ਉਹਨੂੰ ਕੁਝ ਕੋਆਰਡੀਨੇਟਸ ਦੇਣੇ ਪੈਂਦੇ ਨੇ। ਕੋਆਰਡੀਨੇਟਸ ਮਤਲਬ ਮੰਨ ਲਓ ਕਿਤੇ ਮੇਰੇ ਬਾਰੇ ਕੁਝ ਪਤਾ ਕਰਨਾ ਚਾਹੁੰਦੇ ਹੋ ਕੁਝ, ਮੰਨ ਲਓ ਮੈਂ 1000 ਸਾਲ ਪਹਿਲਾਂ ਹੋਇਆ, ਹੈ ਨਾ, ਉਹ ਮੇਰੇ ਬਾਰੇ ਕੁਝ ਪਤਾ ਕਰਨਾ ਤਾਂ ਮੇਰੀਆਂ ਕੋਈ ਫੋਟੋਆਂ ਇਸ ਟਾਈਮ ਦੀਆਂ ਮੇਰੇ ਨਾਲ ਜੁੜੀਆਂ ਹੋਈਆਂ, ਕੋਈ ਯਾਦਗਾਰਾਂ, ਮੈਂ ਕਿਸੇ ਨੂੰ ਕੁਝ ਗਿਫਟ ਕੀਤਾ ਹੋਵੇ, ਮੇਰੀ ਕੋਈ ਘੜੀ, ਹੈ ਨਾ, ਮੈਂ ਕੋਈ ਚੀਜ਼ ਨੂੰ ਵਰਤਦਾ, ਮੈਂ ਜਿਹੜੀ ਜਗ੍ਹਾ ਤੇ ਸੌਣਾ ਉਹਦੀਆਂ ਕੋਈ ਫੋਟੋਆਂ, ਜਾਂ ਉੱਥੇ ਮੇਰਾ ਕੋਈ ਸਿਰਹਾਣਾ, ਮੇਰੀ ਕੋਈ ਚਾਦਰ ਵੀ, ਯਾਨੀ ਮੇਰੇ ਨਾਲ ਜੁੜੀਆਂ ਹੋਈਆਂ ਚੀਜ਼ਾਂ ਉਹ Chronovisor ਨੂੰ ਇਨਪੁਟ ਦੇ ਤੌਰ ਤੇ ਦੇਣੀਆਂ ਪੈਣਗੀਆਂ। ਤਾਂ ਉਹ ਉਸ ਐਨਰਜੀ ਦੇ ਥਰੂ ਜਿਹੜੀਆਂ ਉਹਨਾਂ ਦੇ ਨਾਲ ਕਨੈਕਟੀਵਿਟੀ ਬਣਾ ਕੇ ਜਿਸ ਟਾਈਮ ਦੇ ਵਿੱਚ ਮੰਨ ਲਓ ਮੈਂ 1000 ਸਾਲ ਪਹਿਲਾਂ ਹੋਇਆ ਤਾਂ 1000 ਸਾਲ ਪਹਿਲਾਂ ਮੇਰੇ ਨਾਲ ਉਹ ਕਨੈਕਟ ਹੋ ਜੂਗੀ, ਮੇਰੀ ਫੋਟੋ ਖਿੱਚ ਲੂਗੀ। ਇਹਨੂੰ ਬਕਾਇਦਾ ਸਾਇੰਟਿਸਟਾਂ ਨੇ ਬਣਾਇਆ ਸੀ ਚਰਚ ਦੀ ਦੇਖ ਰੇਖ ਦੇ ਵਿੱਚ। ਇਹ Chronovisor ਨੂੰ ਬਣਾਉਣ ਵਾਲਿਆਂ ਦੇ ਵਿੱਚ ਵਰਨਰ ਵੌਨ ਬਰਾਊਨ, ਜਿਹੜੇ ਜਰਮਨ ਸਾਇੰਟਿਸਟ ਸੀਗੇ, ਅਮਰੀਕਾ ਦੇ ਵਿੱਚ ਜਿਨ੍ਹਾਂ ਨੂੰ ਲਿਜਾਇਆ ਗਿਆ ਸੀ ਆਪਰੇਸ਼ਨ ਪੇਪਰ ਕਲਿੱਪ ਦੇ ਦੌਰਾਨ। 2000 ਦੇ ਨੇੜੇ ਤੇੜੇ ਜਿਹੜੇ ਹਿਟਲਰ ਦੇ ਸਾਇੰਟਿਸਟ ਸੀਗੇ, ਜਿਹੜੇ ਬਹੁਤ ਐਕਸਪਰਟ ਸਾਇੰਟਿਸਟ ਸੀ ਐਗਜ਼ੋਟਿਕ ਟੈਕਨੋਲੋਜੀ ਦੇ ਵਿੱਚ, ਅਜੀਬੋ-ਗਰੀਬ ਅਨੋਖੀ ਕਰਾਮਾਤੀ ਟੈਕਨੋਲੋਜੀ ਦੇ ਵਿੱਚ, ਉਹਨਾਂ ਨੂੰ ਨਾ ਚੱਕ ਕੇ ਕਿਡਨੈਪ ਕਰਕੇ ਇੱਕ ਤਰ੍ਹਾਂ ਨਾਲ ਜਰਮਨੀ ਤੋਂ, ਨਾਜ਼ੀ ਜਰਮਨੀ ਤੋਂ, ਜਦੋਂ ਵਰਲਡ ਵਾਰ ਹਾਰ ਗਏ, ਹੈਨਾ, ਮਤਲਬ ਇਹਨਾਂ ਦੇ ਮੁਤਾਬਕ ਜਦੋਂ ਹਿਟਲਰ ਵਰਲਡ ਵਾਰ ਹਾਰ ਗਿਆ ਜੀ, ਉਹਨੇ ਆਤਮ ਹੱਤਿਆ ਕਰ ਲਈ ਜੀ ਇਹਨਾਂ ਦੇ ਮੁਤਾਬਕ, ਤੇ ਉਹ ਫਿਰ ਉਹਨਾਂ ਨੂੰ ਸਾਇੰਟਿਸਟਾਂ ਨੂੰ ਚੱਕ ਕੇ ਜਿਹੜੇ ਅਜੀਬੋ-ਗਰੀਬ ਟੈਕਨੋਲੋਜੀ ਤੇ ਕੰਮ ਕਰ ਰਹੇ ਸੀ, ਅਮਰੀਕਾ ਲੈ ਗਏ। ਉਹਨਾਂ ਦੇ ਵਿੱਚੋਂ ਇੱਕ ਬੰਦਾ ਸੀਗਾ ਜਿਹਨੇ ਬਾਅਦ ਚੋਂ ਨਾਸਾ ਦਾ ਹੈੱਡ ਬਣਿਆ, ਜਿਹੜਾ ਵਰਨਰ ਵੌਨ ਬਰਾਊਨ, ਹੈ ਨਾ, V2 rockets ਦੀ ਖੋਜ ਕੀਤੀ ਜਿਹਦੇ ਥਰੂ ਅਪੋਲੋ ਮਿਸ਼ਨ ਤੇ ਅੱਜ ਤੱਕ ਆ ਮਿਜ਼ਾਈਲਾਂ ਵਗੈਰਾ ਚੱਲਦੀਆਂ ਨੇ। ਤਾਂ ਉਹ ਵਰਨਰ ਵੌਨ ਬਰਾਊਨ ਤੇ ਫਰਮੀ ਪੈਰਾਡੌਕਸ ਵਰਗੇ ਐਨਰੀਕੋ ਫਰਮੀ ਤੇ ਜਿਹੜੇ ਓਪਨਹਾਈਮਰ, ਜਿਨ੍ਹਾਂ ਨੇ ਅਮਰੀਕਾ ਦੇ ਲਈ ਨਿਊਕਲੀਅਰ ਵੈਪਨ ਬਣਾਇਆ ਸੀਗਾ, ਤੇ ਇੱਕ ਉਹਨਾਂ ਦਾ ਬੰਦਾ ਸਾਇੰਟਿਸਟ ਸੀਗਾ ਪਰ ਉਹ ਕ੍ਰਿਸਚੀਅਨਿਟੀ ਦੇ ਪ੍ਰਭਾਵ ਚ ਆਉਣ ਕਰਕੇ ਪ੍ਰੀਸਟ ਬਣ ਗਿਆ ਸੀਗਾ, ਸਮਝੋ ਮਤਲਬ ਪੁਜਾਰੀ ਬਣ ਗਿਆ ਸੀਗਾ, ਫਾਦਰ ਕਹਿੰਦੇ ਨੇ ਜਿਹਨੂੰ, ਉਹ ਫਾਦਰ ਬਣ ਗਿਆ ਸੀ। ਉਹਨਾਂ ਦਾ ਨਾਮ ਹੈ ਫਾਦਰ ਅਰਨੇਟੀ, Ernetti, Father Ernetti। Father Ernetti ਅਸਲ 'ਚ ਉਸ Chronovisor ਦੇ ਕਰਤਾ ਧਰਤਾ ਪੈਟਰਨ ਸੀਗੇ। ਹਾਲਾਂਕਿ ਉਹ ਇਸ ਪ੍ਰੋਜੈਕਟ ਦੇ ਵਿੱਚ 12 ਦੇ ਨੇੜੇ ਤੇੜੇ ਸਾਇੰਟਿਸਟ ਦੱਸੇ ਜਾਂਦੇ ਨੇ। ਦੱਸਿਆ ਜਾਂਦਾ ਹੈ ਕਿ ਫਰਾਂਸ ਦੇ ਵੀ ਕੁਝ ਸਾਇੰਟਿਸਟ, ਡਾਕਟਰ ਫਲੈਮਲ ਵਰਗੇ ਬੰਦੇ ਵੀ ਸੀਗੇ ਉਹਦੇ ਵਿੱਚ। ਮਤਲਬ ਬਹੁਤ ਹੀ ਦੁਨੀਆ ਦੇ ਮਾਹਿਰ ਸਾਇੰਟਿਸਟਾਂ ਨੇ ਮਿਲ ਕੇ ਇਹ ਮਸ਼ੀਨ ਬਣਾਈ ਸੀ। ਆਇਨਸਟੀਨ ਨੇ ਵੀ ਇਹਦੇ ਵਿੱਚ ਆਪਣੀ ਥਿਅਰੀ ਦੇ ਨਾਲ ਮਤਲਬ ਹੈਲਪ ਕੀਤੀ ਸੀ। ਡਾਇਰੈਕਟ ਤਾਂ ਨਹੀਂ ਉਹ ਇਨਵੋਲਵ ਹੋਏ ਕਿਉਂਕਿ ਉਹ ਵੀ ਇੱਕ ਕ੍ਰਿਸਚੀਅਨ ਸੀਗੇ, ਮਤਲਬ ਹਾਰਡਕੋਰ ਕ੍ਰਿਸਚੀਅਨ ਨਾ ਕਹਿ ਸਕਦੇ ਨਹੀਂ ਆਪਾਂ ਉਹਨਾਂ ਨੂੰ, ਪਰ ਉਹ ਇੱਕ ਚੰਗੇ ਮਤਲਬ ਧਰਮ ਦੇ ਵਿੱਚ ਵਿਸ਼ਵਾਸ ਰੱਖਣ ਵਾਲੇ ਚੰਗੇ ਕ੍ਰਿਸਚੀਅਨ ਜ਼ਰੂਰ ਮੰਨੇ ਜਾਂਦੇ ਨੇ ਕ੍ਰਿਸਚੀਅਨ ਲੋਕਾਂ ਦੇ ਦੁਆਰਾ। ਤਾਂ ਕਰਕੇ ਉਹਨਾਂ ਦਾ ਵੀ ਕਿਹਾ ਜਾਂਦਾ ਵੀ ਉਹਨਾਂ ਦੇ ਵੀ ਜਿਹੜੇ ਸਾਇੰਟੀਫਿਕ ਫਾਰਮੂਲੇ ਸੀਗੇ, ਜਿਹੜੇ ਕੁਆਂਟਮ ਫਿਜ਼ਿਕਸ ਦੇ ਨਾਲ ਰਿਲੇਟਡ ਫਾਰਮੂਲੇ, ਥਿਅਰੀ ਆਫ ਰਿਲੇਟੀਵਿਟੀ ਦੇ ਨਾਲ ਹੀ ਜਿਹੜਾ Time Travel ਸਟਾਰਟ he theory of relativity ਤੋਂ ਹੁੰਦਾ। ਤਾਂ ਥਿਅਰੀ ਆਫ ਐਵਰੀਥਿੰਗ ਜਿਹੜੀ ਆ ਉਹ ਕੁਆਂਟਮ ਥਿਅਰੀ ਨੂੰ ਤੇ ਥਿਅਰੀ ਆਫ ਰਿਲੇਟੀਵਿਟੀ ਨੂੰ ਮਿਲਾ ਕੇ ਬਣਦੀ ਹੈ। ਯਾਨੀ ਥਿਅਰੀ ਆਫ ਐਵਰੀਥਿੰਗ ਜਿਹੜੀ ਆ theory of the very small ਤੇ theory of the very large ਨੂੰ ਮਿਲਾ ਕੇ ਹੀ ਬਣਾਈ ਗਈ ਆ। ਤਾਂ ਉਹ ਥਿਅਰੀ ਆਫ ਰਿਲੇਟੀਵਿਟੀ ਤੋਂ ਕੰਮ ਲਿਆ ਉਹਨਾਂ ਨੇ, ਯਾਨੀ ਰਿਲੇਟਿਵ ਕਰਨਾ ਹੈ। ਇਸੇ ਲਈ ਕੋਆਰਡੀਨੇਟਸ ਯੂਜ਼ ਕੀਤੇ ਜਾਂਦੇ ਨੇ ਵੀ ਉਸ ਚੀਜ਼ ਦੇ ਨਾਲ ਕੋਈ ਸੰਬੰਧ ਬਣਾਇਆ ਜਾਵੇ ਜਿਹੜੀ ਪੁਰਾਣੀ ਐਨਰਜੀ ਹੈ। ਇਹ ਤਾਂ ਆਪਾਂ ਨੂੰ ਸਾਇੰਸ ਵੀ ਇਸ ਗੱਲ ਨੂੰ ਮੰਨਦੀ ਹੈ, ਫਿਜ਼ਿਕਸ ਦੇ ਫੀਲਡ ਦੇ ਬੰਦੇ ਵੀ ਮੰਨਦੇ ਨੇ ਵੀ ਜੋ ਕਿਸੇ ਦਾ ਕੋਈ ਵਿਚਾਰ ਹੈ ਜਾਂ ਜਿਸੇ ਕੋਈ ਘਟਨਾ ਦੀ ਕੋਈ ਐਨਰਜੀ ਹੈ, ਕੋਈ ਖਾਸ ਘਟਨਾ ਵਾਪਰੀ, ਜਿਵੇਂ ਜਲਿਆਂ ਵਾਲੇ ਬਾਗ ਦੀ ਘਟਨਾ, ਇੰਨੇ ਲੋਕ ਮਰੇ, ਉਹਨਾਂ ਦੇ ਅੰਦਰੋਂ ਜਿੰਨੀ ਦੁਖਦ ਟ੍ਰੈਜਡਿਕ ਐਨਰਜੀ ਨਿਕਲੀ, ਜਾਂ ਜਿਨ੍ਹਾਂ ਦੇ ਅੰਦਰ ਦੇਸ਼ ਭਗਤੀ ਦਾ ਜਜ਼ਬਾ ਸੀ ਉਹਨਾਂ ਦੇ ਅੰਦਰੋਂ ਉਸ ਤਰ੍ਹਾਂ ਦੀ ਸਟਰੋਂਗ ਐਨਰਜੀ ਨਿਕਲੀ, ਉਹ ਸਾਰੀ ਕਿਤੇ ਨਾ ਕਿਤੇ ਜਿਹੜੀ ਹੈ ਕਦੇ ਮਰਦੀ ਨਹੀਂ ਹੁੰਦੀ। ਐਨਰਜੀ ਜਿਹੜੀ ਹੈਗੀ ਹੈ ਇਸੇ ਯੂਨੀਵਰਸ ਦੇ ਵਿੱਚ ਟਰੈਵਲ ਕਰਦੀ ਰਹਿੰਦੀ ਹੈ ਇਦਾਂ ਵੇਵ ਪੈਟਰਨ ਦੇ ਵਿੱਚ।
ਤਾਂ ਉਸ ਐਨਰਜੀ ਨੂੰ ਕਨੈਕਟੀਵਿਟੀ ਬਣਾ ਕੇ ਕਿਸੇ ਢੰਗ ਦੇ ਨਾਲ, ਜਿਹਨੂੰ ਉਹਦੇ ਨਾਲ ਕਨੈਕਟ ਕਰਨਾ ਆ ਜਾਵੇ, ਉਸ ਕਨੈਕਟੀਵਿਟੀ ਦੇ ਥਰੂ ਉਹਨੂੰ ਮੈਨੀਫੈਸਟ ਕੀਤਾ ਜਾ ਸਕਦਾ ਅੱਜ ਦੇ ਟਾਈਮ ਦੇ ਵਿੱਚ ਵੀ। ਬਹੁਤ ਸਾਰੇ ਵਿਦਵਾਨ ਜਿਹੜੇ ਨੇ ਪਾਸਟ 'ਚ ਵਾਪਰੀਆਂ ਘਟਨਾਵਾਂ, ਜਿਵੇਂ ਰਮਾਇਣ ਮਹਾਭਾਰਤ ਦੀਆਂ ਘਟਨਾਵਾਂ ਨੂੰ, ਜਿਹੜੇ ਹਿੰਦੂ ਧਰਮ ਦੇ ਇਸ ਤਰ੍ਹਾਂ ਦੇ ਇਸ ਫੀਲਡ 'ਚ ਰਿਸਰਚ ਕਰਨ ਵਾਲੇ ਬੰਦੇ ਨੇ, ਉਹ ਰਾਮਚੰਦਰ ਦੇ ਟਾਈਮ ਨਾਲ ਜਾਂ ਜਿਹੜਾ ਮਹਾਭਾਰਤ ਦੇ ਕ੍ਰਿਸ਼ਨ ਦੇ ਟਾਈਮ ਦੇ ਨਾਲ, ਦੁਆਪਰ, ਤ੍ਰੇਤਾ, ਇਹਨਾਂ ਯੁੱਗਾਂ ਦੇ ਵਿੱਚ ਕਿਤੇ ਨਾ ਕਿਤੇ ਜਾਣਨ ਦੀ ਕੋਸ਼ਿਸ਼ ਕਰ ਰਹੇ ਨੇ। ਈਵਨ ਮਤਲਬ ਉਹਦੇ ਨਾਲ ਜੁੜੀਆਂ ਹੋਈਆਂ ਜਿਹੜੀਆਂ ਚੀਜ਼ਾਂ ਨੇ, ਉਹਦੀ ਕਾਰਬਨ ਡੇਟਿੰਗ ਤੋਂ ਜਿੰਨਾ ਕੁ ਟਾਈਮ ਪਤਾ ਲੱਗਿਆ, ਉਸ ਟਾਈਮ ਦੇ ਐਨਰਜੀ ਕੋਆਰਡੀਨੇਟਸ ਲੱਭ ਕੇ ਉਹਦੇ ਵਿੱਚ ਘੁਸਪੈਠ ਕਰਨ ਦੀ ਕੋਸ਼ਿਸ਼ ਕਰ ਰਹੇ ਨੇ, ਇੰਟਰਵੀਨ ਕਰਨ ਦੀ, ਇੰਟਰਫੇਅਰ ਕਰਨ ਦੀ, ਇੰਟਰੀਗ ਕਰਨ ਦੀ ਕੋਸ਼ਿਸ਼ ਕਰ ਰਹੇ ਨੇ, ਉਹਦੇ ਵਿੱਚ ਇੰਟਰੂਡ ਕਰਨ ਦੀ, ਸੌਰੀ। ਤਾਂ ਇਸ ਐਨਰਜੀ ਕਦੇ ਵੀ ਡੈੱਡ ਨਹੀਂ ਹੁੰਦੀ ਹੁੰਦੀ। ਜਿਹੜੀ ਵਿਚਾਰਾਂ ਚੋਂ ਨਿਕਲਦੀ ਐਨਰਜੀ, ਆਪਣੇ ਵਿਚਾਰ ਨੇ, ਆਪਾਂ ਬੋਲਦੇ ਆ ਜਾਂ ਦਿਮਾਗ 'ਚ ਕੁਝ ਗੰਭੀਰ ਗੱਲ ਸੋਚਦੇ ਆ, ਉਹਦੇ ਜਿਹੜੇ ਵੇਵਸ ਨਿਕਲਦੀਆਂ ਨੇ, ਵਾਈਬਸ ਨਿਕਲਦੀਆਂ ਐਨਰਜੀ ਦੀਆਂ, ਉਹ ਕਦੇ ਡੈੱਡ ਨਹੀਂ ਹੋ ਸਕਦੀਆਂ। ਉਹਨਾਂ ਨੂੰ ਅਗਰ ਕੋਈ ਬੰਦਾ ਬਾਅਦ 'ਚੋਂ ਵੀ ਜਾਂ ਜਿਹੜਾ ਕੋਈ ਪਾਸਟ 'ਚ ਹੋਇਆ ਹੋਇਆ ਬੰਦਾ ਇਦਾਂ ਦਾ ਕੁਝ ਕਰ ਰਿਹਾ ਹੋਵੇ, ਆਪਾਂ ਫਿਊਚਰ 'ਚ ਹੋਈਏ ਜਿਹਦੇ, ਉਹ ਡੀਕੋਡ ਕਰ ਸਕਦਾ, ਬਟ ਉਹਦੇ ਲਈ ਜਿਹੜਾ ਡਿਵਾਈਸ ਉਹ ਕੀ ਯੂਜ਼ ਕਰਦਾ ਹੈ, ਉਹ ਡਿਵਾਈਸ ਬਣਾਉਣ ਦੀ ਗੱਲ ਆ ਵੀ ਉਦਾਂ ਦਾ ਡਿਵਾਈਸ ਬਣਾ ਪਾਉਂਦਾ ਜਾਂ ਨਹੀਂ ਬਣਾ ਪਾਉਂਦਾ। ਸੋ ਵੀਰੋ, ਇਹ ਗੱਲ ਜਿਹੜੀ ਹੈਗੀ ਆ Chronovisor. ਹੁਣ Chronovisor ਨੂੰ ਲੁਕੋਇਆ ਕਿਉਂ ਗਿਆ, ਡਿਸਐਸੈਂਬਲ ਕਿਉਂ ਕੀਤਾ ਗਿਆ? ਕਿਉਂਕਿ ਉਹਨਾਂ ਨੂੰ ਲੱਗਿਆ ਵੀ ਇਹਦੇ ਨਾਲ ਤਾਂ ਬਹੁਤ ਸਾਰੇ ਲੋਕ ਜਿਹੜੇ ਨੇ ਪਾਸਟ ਦੇ ਵਿੱਚ ਜਾ ਕੇ ਪਾਸਟ ਦੀਆਂ ਘਟਨਾਵਾਂ ਨੂੰ ਮੈਨੀਪੂਲੇਟ ਕਰਨ ਦੀ ਕੋਸ਼ਿਸ਼ ਕਰਨਗੇ, ਵੀ ਹੁਣ ਦਾ ਪ੍ਰੈਜ਼ੈਂਟ ਚੇਂਜ ਕੀਤਾ ਜਾ ਸਕਦਾ ਹੈ। ਤਾਂ ਉਹ ਫਰਮੀ ਪੈਰਾਡੌਕਸ ਜਿਹੜਾ ਇਹੀ ਕਹਿੰਦਾ ਵੀ ਜਿਹੜਾ Time Travel, ਉਹ ਇਸੇ ਕਰਕੇ ਕਹਿੰਦਾ ਵੀ ਉਹ ਜਾਣਬੁੱਝ ਕੇ ਕਹਿੰਦਾ ਵੀ Time Travel ਪੋਸੀਬਲ ਨਹੀਂ ਹੈ। ਹਾਲਾਂਕਿ ਉਹਨੇ ਹੀ Chronovisor ਬਣਾਉਣ ਦੇ ਵਿੱਚ ਵੱਡਾ ਯੋਗਦਾਨ ਅਦਾ ਕੀਤਾ। ਕਿਉਂ? ਉਹਦਾ ਮੰਨਣਾ ਹੈ ਵੀ ਜੇ ਕੋਈ ਬੰਦਾ ਪਾਸਟ ਦੇ ਵਿੱਚ ਜਾ ਕੇ, ਮੰਨ ਲਓ ਕੋਈ ਬੰਦਾ ਹੁਣ ਸਮਝਦਾ ਵੀ ਉਹ ਦੁਖੀ ਹੈ, ਉਹਨੂੰ ਲੱਗਦਾ ਵੀ ਉਹ ਇੱਕ ਗਰੀਬ ਪਿਓ ਦੇ ਘਰ ਪੈਦਾ ਹੋਇਆ, ਵੀ ਕਾਸ਼ ਉਹ ਆਪਣੇ ਪਿਓ ਦੇ ਘਰ ਪੈਦਾ ਹੀ ਨਾ ਹੋਇਆ ਹੁੰਦਾ। ਇਹੋ ਜਿਹੇ ਮੂਰਖ ਵੀ ਹੁੰਦੇ ਨੇ। ਉਹ ਪਾਸਟ ਦੇ ਵਿੱਚ ਜਾ ਕੇ ਕੋਸ਼ਿਸ਼ ਕਰੇ ਵੀ ਉਹਦੇ ਜਿਹੜੀ ਪਿਓ ਜਿਹੜੇ ਖਾਨਦਾਨ ਤੋਂ ਪੈਦਾ ਹੋਇਆ, ਉਹ ਖਾਨਦਾਨ ਦਾ ਬੰਦਾ ਹੀ ਉਹ ਮਾਰਨ ਦੀ ਕੋਸ਼ਿਸ਼ ਕਰੇ। ਤਾਂ ਕਿਹਾ ਜਾਂਦਾ ਵੀ ਕਿਸੇ ਬੰਦੇ ਨੇ ਇਹਨੂੰ ਤਾਂ ਤਬਾਹ ਕੀਤਾ ਗਿਆ ਸੀ, ਕਿਸੇ ਬੰਦੇ ਨੇ ਪਾਸਟ ਦੇ ਵਿੱਚ ਜਾ ਕੇ ਜੀਸਸ ਕ੍ਰਾਈਸਟ ਨੂੰ ਮਾਰਨ ਦੀ ਕੋਸ਼ਿਸ਼ ਕੀਤੀ ਸੀ, ਵੀ ਨਾ ਜਿਹੜਾ ਹੈਗਾ ਜੀਸਸ ਕ੍ਰਾਈਸਟ ਹੋਊਗਾ, ਨਾ ਫਿਊਚਰ ਦੇ ਵਿੱਚ ਜਿਹੜੇ ਕ੍ਰਿਸਚੀਅਨਿਟੀ ਦੇ ਨੈਰੇਟਿਵ ਸਾਹਮਣੇ ਆਉਣਗੇ, ਨਾ ਹੋ ਸਕਦਾ ਉਹਦਾ ਕੋਈ ਇਸ ਤਰ੍ਹਾਂ ਦਾ ਕੰਸਰਨ ਹੋਵੇ ਜਿਹਦੇ ਕਰਕੇ ਉਹ ਇਸ ਚੀਜ਼ ਨੂੰ, ਰਿਲੀਜੀਅਸ ਸੈਂਟੀਮੈਂਟਸ ਨੂੰ ਹੇਟ ਕਰਦਾ ਹੋਵੇ। ਤਾਂ ਕਹਿੰਦੇ ਵੀ ਉਹਨੇ ਕੋਸ਼ਿਸ਼ ਕੀਤੀ ਕਿਸੇ ਬੰਦੇ ਨੇ ਉਹਨੂੰ ਮਾਰਨ ਦੀ, ਤਾਂ ਕਰਕੇ ਜੀਸਸ ਕ੍ਰਾਈਸਟ ਨੂੰ ਮਾਰਨ ਦੀ ਕੋਸ਼ਿਸ਼ ਦੇ ਕਰਕੇ ਇਹਨਾਂ ਨੂੰ ਲੱਗਿਆ ਵੀ ਫੇਰ ਜੇ ਅਗਰ ਉਹ ਉਸ ਸਦੀ 'ਚ ਮਰ ਗਿਆ ਤਾਂ ਇਸ ਸਦੀ ਦੇ ਵਿੱਚ ਆ ਕੇ ਤਾਂ ਉਹਦਾ ਵਜੂਦ ਫੋਟੋਆਂ 'ਚ ਵੀ ਨਹੀਂ ਹੋ ਸਕਦਾ, ਯਾਨੀ ਲੋਕਾਂ ਦੀਆਂ ਯਾਦਾਂ 'ਚ ਵੀ ਨਹੀਂ ਹੋ ਸਕਦਾ। ਉਹ ਅਗਰ ਉਸ ਸਦੀ ਦੇ ਵਿੱਚ ਹੀ ਮਰ ਜਾਂਦਾ ਤਾਂ ਪਹਿਲਾਂ ਹੀ ਉਸ ਤੋਂ, ਯਾਨੀ ਉਹ ਉਹਨੂੰ ਸਲੀਬ ਤੇ ਚੜਨ ਤੋਂ ਪਹਿਲਾਂ ਹੀ ਮਾਰ ਦੇਣਾ ਚਾਹੁੰਦਾ ਸੀਗਾ ਕਿ ਤਾਂ ਕਿ ਜਿਹੜੀ ਕ੍ਰਿਸਚੀਅਨਿਟੀ ਹੋਂਦ ਦੇ ਵਿੱਚ ਹੀ ਨਾ ਆਵੇ। ਉਹਦਾ ਮੰਨਣਾ ਸੀ ਵੀ ਜੇ ਜੀਸਸ ਕ੍ਰਾਈਸਟ ਸਲੀਬ ਤੇ ਚੜਿਆ ਤਾਂ ਕ੍ਰਿਸਚੀਅਨਿਟੀ ਹੋਂਦ ਦੇ ਵਿੱਚ ਆਈ ਜੀਸਸ ਦੇ ਨਾਮ ਤੇ। ਤਾਂ ਜੀਸਸ ਜਿਹੜਾ ਹੈਗਾ, ਉਹ ਜੀਸਸ ਨਾਮ ਦੇ ਬੰਦੇ ਨੂੰ ਅਗਰ ਸਲੀਬ ਤੇ ਚੜਨ ਤੋਂ ਕਾਫੀ ਚਿਰ ਪਹਿਲਾਂ, 2-3 ਸਾਲ ਪਹਿਲਾਂ ਵਾਲੇ ਟਾਈਮ 'ਚ ਹੀ ਮਾਰ ਦਿੱਤਾ ਜਾਵੇ, ਤਾਂ ਜੋ ਕੋਈ ਬੰਦਾ ਜਿਹੜਾ ਹੈਗਾ ਉਸ ਨਾਮ ਦਾ ਕੋਈ ਇਮੈਨੂਅਲ, ਉਹਦਾ ਨਾਮ ਜਿਹੜਾ ਹੈ, ਜੀਸਸ ਕ੍ਰਾਈਸਟ ਦਾ ਨਾਮ ਜਿਹੜਾ ਉਸ ਸਦੀ ਦੇ ਵਿੱਚ ਇਮੈਨੂਅਲ ਸੀਗਾ, EMANUEL, Emmanuel. Emmanuel ਨਾਮ ਦੇ ਬੰਦੇ ਨੂੰ ਉਹ ਮਾਰ ਦੇਣਾ ਚਾਹੁੰਦਾ ਸੀ ਤਾਂ ਕਿ ਨਾ ਉਹ ਜਿਹੜਾ ਹੈਗਾ ਮਸੀਹਾ ਬਣ ਕੇ ਫਾਂਸੀ ਤੇ ਚੜੂਗਾ, ਸਲੀਬ ਤੇ ਚੜੂਗਾ, ਨਾ ਹੀ ਉਹਦੇ ਨਾਮ ਤੇ ਧਰਮ ਚੱਲੂਗਾ ਇੱਕ। ਇਸ ਕਰਕੇ ਉਹਦਾ ਇਹ ਲੌਜਿਕ ਸੀਗਾ। ਤਾਂ ਇਹ ਘਬਰਾ ਗਏ ਚਰਚ ਵਾਲੇ, ਇਹਨਾਂ ਨੇ ਉਹਨੂੰ ਡਿਸਐਸੈਂਬਲ ਕਰਕੇ, ਅਲੱਗ-ਅਲੱਗ ਪੁਰਜੇ ਕਰਕੇ ਇਹਦੇ ਵਾਪਸ ਕਿਸੇ ਸੀਕ੍ਰੇਟ ਜਗ੍ਹਾ ਤੇ ਰੱਖਤਾ। ਉਹ ਅੱਜ ਵੀ ਜਿਹੜਾ ਹੈਗਾ ਕ੍ਰਿਸਚੀਅਨਿਟੀ ਦੇ ਨਾਲ ਜੁੜੇ ਹੋਏ ਲੋਕ ਇਹ ਗੱਲ ਜਾਣਦੇ ਨੇ ਚੰਗੀ ਤਰ੍ਹਾਂ ਵੀ Chronovisor ਜਿਹੜਾ ਅੱਜ ਵੀ ਵੈਟੀਕਨ ਦੇ ਵਿੱਚ ਜਿਹੜੀ ਚਰਚ ਦੀ ਨੀਚੇ ਲਾਇਬ੍ਰੇਰੀ ਹੈ, ਉਹਦੇ ਥੱਲੇ ਜਿਹੜੇ ਤਹਿਖਾਨੇ ਬਣੇ ਹੋਏ ਨੇ ਗੁਪਤ, ਉਹਨਾਂ ਦੇ ਵਿੱਚ ਵਾਲਟ ਦੇ ਵਿੱਚ ਬਹੁਤ ਬੜੇ ਬੜੇ ਮੋਟੇ ਯਾਨੀ ਸਟੀਲ ਦੇ ਗੇਟਾਂ ਵਾਲੇ ਜਾਂ ਆਲੇ ਦੁਆਲੇ ਕੰਧਾਂ ਦੇ ਵਿੱਚ ਪਲੇਟਾਂ ਪਾਈਆਂ ਹੋਈਆਂ ਸਟੀਲ ਦੀਆਂ ਬਹੁਤ ਮੋਟੀਆਂ, ਜਾਂ ਜਿਹੜਾ ਟਾਈਟੇਨੀਅਮ ਦੀਆਂ ਪਲੇਟਾਂ ਪਾਈਆਂ ਹੋਈਆਂ ਜਿਹਦੇ ਵਿੱਚ ਦੀ ਗੋਲੀ ਵੀ ਨਹੀਂ ਲੰਘਦੀ, ਬਾਰੂਦ ਨਾਲ ਵੀ, ਜਿਹਦੇ ਤੇ ਨਿਊਕਲੀਅਰ ਵੈਪਨ ਦਾ ਵੀ ਬਹੁਤ ਮਾਈਨਰ ਜਿਹਾ ਅਸਰ ਹੁੰਦਾ ਏ, ਉਸ ਚੀਜ਼ ਦੀਆਂ ਪਲੇਟਾਂ ਪਾ ਕੇ, ਉਹ ਚੀਜ਼ ਬਣਾ ਕੇ ਸਪੈਸ਼ਲ ਵਾਲਟ, ਉਹਦੇ ਵਿੱਚ ਇਦਾਂ ਦੀਆਂ ਚੀਜ਼ਾਂ ਰੱਖੀਆਂ। ਹੋਰ ਵੀ ਬਹੁਤ ਸਾਰੀਆਂ ਉੱਥੇ ਜਿਹੜੀਆਂ ਇਦਾਂ ਦੀਆਂ ਚੀਜ਼ਾਂ ਨੇ ਦੱਸੀਆਂ ਜਾਂਦੀਆਂ ਨੇ, ਜਿਵੇਂ ਜਾਇੰਟ ਰੇਸਿਸ ਦੇ ਨਿਸ਼ਾਨ।